নেতা নেতা, এ কুতু কুতু ঝুমু ঝুমু পোকা পোকা মাল।
ਨਹੀਂ ਹੈ।
পার্টি ফাংশনে যাবে, ড্রিঙ্ক করবে, রোড মে লোটু লোটু করবে, নো প্রবলেম।
ਕੀ ਵੇਚਦਾ ਕੀ ਆ ਤੂੰ?
এ কলকাতার আইটেম, এসা হাই কোয়ালিটি নেতা নেতা, এ কুতু কুতু ঝুমু ঝুমু পোকা পোকা মাল।
ਨਹੀਂ ਹੈ ਕੋਤਾ ਬਾਤਾ ਤਤਾ, ਸਾਨੂੰ ਤਾਂ ਸਮਝ ਨਹੀਂ ਆਉਂਦੀ। ਕਿਹੜੀ ਬੋਲੀ ਹੈ, ਕੀ ਹੈ, ਦੱਸ ਕੀ ਹੈ ਤੇਰੇ?
আমাদের ল্যাঙ্গুয়েজ দাদা বেঙ্গলি টু ইংলিশ।
ਅੱਛਾ ਅੱਛਾ, What your name?
আমার পাঞ্জাব স্টেট দাদা, only first time.
Punjab first time ਆਇਆ ਹੈ।
ল্যাঙ্গুয়েজ প্রবলেম দাদা, ল্যাঙ্গুয়েজ है বেঙ্গলি টু ইংলিশ।
ਤੇ ਖਰੀਦਣਗੇ ਕੀ? ਸਾਡੀਆਂ ਬੁੜੀਆਂ ਤਾਂ ਡਰ ਕੇ ਅੰਦਰ ਵੜ ਗਈਆਂ, ਉਹ ਕਹਿੰਦੀਆਂ ਕੋਤਾ ਬਾਤਾ ਪਤਾ ਨਹੀਂ ਕੀ ਕਹੀ ਜਾਂਦਾ ਇਹ।
Not understand our.
ਆਹ ਦੇ ਬੰਦੇ ਤੈਨੂੰ ਦੇਖਣ ਆ ਦੇ ਕਿੰਨੇ ਆ ਗਏ ਚਾਰੇ ਪਾਸੇ।
पता नहीं, मालूम नहीं।
ਕੀ ਆ ਕੱਪੜਾ ਤੇਰੇ ਕੋਲ, ਕੱਪੜਾ?
এটা দাদা কলকাতার আইটেম আছে।
ਆਹ ਦੇਖ, ਸਾਰੇ ਨਿਕਲ ਨਿਕਲ ਡਰ ਡਰ ਗਿਆ।
Item only for gents. এ কুতু কুতু ঝুমু ঝুমু পোকা পোকা।
ਆ ਲੈ ਲਾ ਓਏ ਜੈਂਕੀ, ਆ ਲੈ ਲਾ ਕੁੜਤਾ ਪਜਾਮਾ।
कैसा है कपड़ा? खराब तो नहीं होगा?
এ দাদা ডেলি ইউজ।
हाँ।
এ তুমি খেতি যাও, शाम को झाड़ू झाड़ू करो, No problem.
हाँ। झाड़ू झाड़ू।
Party ফাংশনে যাবে, ড্রিঙ্ক করবে, রোড মে লোটু লোটু করবে, নো প্রবলেম।
ਦਾਰੂ ਪੀ ਕੇ ਲਿਟ ਜਾਵੇ ਤੇ ਤਾਂ ਹੀ ਸਾਫ਼ ਹੋ ਜਾਊਗਾ। ਲੋਟੂ ਲੋਟੂ।
Two hand 5 5 meter.
ਠੀਕ ਆ, ਠੀਕ ਆ, ਠੀਕ ਆ, ਦਿਖਾ। ਹਾਂ, ਦਿਖਾਓ।
It's a handloom item, only for gents, no ladies.
ਠੀਕ ਠੀਕ।
ਤੈਨੂੰ ਇਹ ਲੇਡੀਜ਼ ਕੋਈ ਦੀਂਦੀ ਹੈ, ਜੈਂਟਸ ਹੀ ਹੈ ਸਾਰੇ।
ਬੰਨੀ ਤਾਂ ਐ ਫਿਰਦਾ ਜਿਵੇਂ ਖੋਲਣਾ ਹੀ ਨਹੀਂ ਇਹ।
ਠੰਡ ਕਿੰਨੀ ਹੈ ਬਾਈ? ਕਹਿੰਦਾ ਕੁੱਟਦੇ ਤਾਂ ਨਹੀਂ। ਮੈਂ ਕਿਹਾ ਹੱਦ ਹੋ ਗਈ ਯਾਰ, ਤੂੰ ਪਰਦੇਸੀ ਬੰਦਾ, ਤੈਨੂੰ ਕਾਹਨੂੰ ਕੁੱਟਣਾ? ਭੈਣ ਦੇ ਬੰਬ ਤਾਂ ਨਹੀਂ। ਵਾਹਿਗੁਰੂ ਸਤਨਾਮ।
ਲੈ ਲਈ ਉਹਨੂੰ ਵਿਚਾਰੇ ਦਾ ਇੰਨਾ।
ਹਾਂ, ਲੈਣਾ ਪੈਣਾ ਤੁਹਾਨੂੰ।
ਦੇਖਾਂਗੇ ਹੈ ਕੀ ਹੈ ਪਹਿਲਾਂ।
এ আমাদের বাংলা ভাষা, হাই কোয়ালিটি নেতা নেতা, এ কুতু কুতু আর এ ঝুমু ঝুমু।
ਅੱਛਾ, ਕੁੜਤਾ ਪਜਾਮਾ, ਇਹ ਕੋਤੂ ਕੋਤੂ ਕੁੜਤਾ, ਪੋਤੂ ਪੋਤੂ ਪਜਾਮਾ।
ঝুমু ঝুমু।
ਜੁਮੂ ਜੁਮੂ ਪਜਾਮਾ।
কুতু কুতু ঝুমু ঝুমু।
ਕੂਤੂ ਕੂਤੂ ਤੂੰ ਬੋਲ ਕੁੜਤਾ ਪਜਾਮਾ, ਜੇ ਸੇਲ ਕਰਨਾ ਪੰਜਾਬ ਤਾਂ ਕੁੜਤਾ ਪਜਾਮਾ ਲਓ।
ਖਾਲੀ ਪੰਜਾਬੀ।
ਤੂੰ ਤਾਂ ਸਾਡੀਆਂ ਬੁੜੀਆਂ ਕੀ ਪਸ਼ੂ ਡਰ ਗਏ ਸਾਡੇ ਤਾਂ ਤੇਰਾ ਕੋਤਾ ਕਾਤਾ ਪਾਵਾਂ ਪਾਵਾਂ ਸੁਣ ਕੇ।
পাবেন দাদা 100% কটন এন্ড খাদি।